ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਦੋਸਤੋ, ਅੱਜ ਮਿਤੀ ਚੌਵੀ ਅਗਸਤ ਨੂੰ ਠੀਕ ਦਸ ਵਜੇ ਵੇਰਕਾ ਮਿਲਕ ਪਲਾਂਟ ਲੁਧਿਆਣਾ ਦੇ ਵਿੱਚ ਜੋ ਉੱਥੋਂ ਦੀ ਉੱਥੋਂ ਦੇ ਚਿੰਤਤ ਲੋਕ, ਪੀਏਸੀ ਮੱਤੇਵਾੜਾ ਤੇ ਹੋਰ ਜਿੰਨੇ ਵੀ ਉੱਥੋਂ ਦੇ ਪਾਣੀ ਤੇ ਹਵਾ ਨੂੰ ਪਿਆਰ ਕਰਨ ਵਾਲੇ ਲੋਕ, ਉਹਦਾ ਸਤਿਕਾਰ ਕਰਨ ਵਾਲੇ ਲੋਕ ਜੋ ਪ੍ਰੋਗਰਾਮ ਰੱਖੀ ਬੈਠੇ ਨੇ ਅੱਜ ਸਵੇਰੇ ਦਸ ਵਜੇ ਦਾ, ਜਿਹੜਾ ਬੁੱਢੇ ਨਾਲੇ ਨੂੰ ਕਿਸ ਤਰੀਕੇ ਦੇ ਨਾਲ ਉੱਥੋਂ ਦੀ ਇੰਡਸਟਰੀ ਜਿਹੜੀ ਆ ਲੁਧਿਆਣੇ ਦੀ, ਉਹਦੇ ਵੱਲੋਂ ਕਾਲਾ ਤੇ ਜ਼ਹਿਰੀਲਾ ਕਰਨ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਸਤਲੁਜ ਦੇ ਵਿੱਚ ਮਿਲਾਇਆ ਜਾਂਦਾ। ਤੁਸੀਂ ਵੀਡੀਓਜ਼, ਤੁਸੀਂ ਉੱਥੋਂ ਦੇ ਪ੍ਰੋਗਰਾਮ, ਤੁਸੀਂ ਉੱਥੋਂ ਦੀਆਂ ਬਹੁਤ ਖਬਰਾਂ ਜਿਹੜੀਆਂ ਨੇ ਉਹ ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਜਿਹੜਾ ਆਪਣੇ ਟੀਵੀ ਸਕਰੀਨ ਦੇ, ਆਪਣੇ ਮੋਬਾਈਲ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਲਗਾਤਾਰ। ਉੱਥੇ ਅੱਜ ਪ੍ਰੋਗਰਾਮ ਰੱਖਿਆ ਗਿਆ ਉਹਨਾਂ ਲੋਕਾਂ ਦੇ ਵੱਲੋਂ, ਉਹਨਾਂ ਦਰਦੀ ਲੋਕਾਂ ਦੇ ਵੱਲੋਂ, ਕਿਉਂਕਿ ਜਿਹੜਾ ਸਾਡੀਆਂ ਜ਼ਰੂਰਤਾਂ ਨੇ ਉਹ ਸਾਰੀਆਂ ਸੈਕੰਡਰੀ ਨੇ, ਪ੍ਰਾਇਮਰੀ ਸਾਨੂੰ ਪਾਣੀ ਆ, ਸਾਡੀ ਹਵਾ ਵਾ। ਸੋ ਹਵਾ ਤੇ ਪਾਣੀ ਲਈ ਜੋ ਸੰਘਰਸ਼ ਕਰ ਰਹੇ ਲੋਕ ਨੇ ਉੱਥੋਂ ਦੇ, ਪਹਿਲਾਂ ਤਾਂ ਉਹਨਾਂ ਨੂੰ ਸਲੂਟ ਬਣਦਾ ਹੈ ਕਿ ਉਹ ਏਡੀ ਵੱਡੀ ਮੁਹਿੰਮ ਜਿਹੜੀ ਆ ਉਹਦਾ ਆਗਾਜ਼ ਕਰ ਰਹੇ ਨੇ। ਕਿਉਂਕਿ ਜੇ ਗੱਲ ਕੀਤੀ ਜਾਵੇ ਇਕੱਲੇ ਜੇ ਗੱਲ ਕੀਤੀ ਜਾਵੇ ਪਾਣੀ ਦੀ ਜਾਂ ਹਵਾ ਦੀ, ਤੇ ਇਕੱਲਾ ਰਾਣਾ ਗੁਰਜੀਤ ਜਾਂ ਮਲਹੋਤਰਾ ਜਾਂ ਟਰਾਈਡੈਂਟ ਗਰੁੱਪ ਵਰਗੇ ਹੀ ਨਹੀਂ ਜਿਹੜੇ ਪਲੀਤ ਕਰ ਰਹੇ, ਬਹੁਤ ਲੋਕ ਨੇ ਜੋ ਸਾਡੇ ਹਵਾ, ਸਾਡੇ ਪਾਣੀ ਨੂੰ ਜਿਹੜਾ ਵਾ ਉਹ ਲਗਾਤਾਰ ਗੰਦਲਾ ਕਰ ਰਹੇ ਨੇ। ਜੇਕਰ ਅਸੀਂ ਲੋਕ ਇਸ ਪ੍ਰਤੀ ਚਿੰਤਤ ਨਾ ਹੋਏ, ਜੇਕਰ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਸ਼ਿਰਕਤ ਨਾ ਕੀਤੀ, ਤਾਂ ਕਿਤੇ ਨਾ ਕਿਤੇ ਅਸੀਂ ਵੀ ਜਿਹੜਾ ਆਪਣੇ ਆਪ ਨੂੰ ਦੋਸ਼ੀ ਗਿਣ ਸਕਦੇ ਹਾਂ। ਸੋ ਮੈਂ ਆਪਣਾ ਫਰਜ਼ ਨਿਭਾ ਰਿਹਾ। ਅੱਜ ਠੀਕ ਦਸ ਵਜੇ ਉੱਥੇ ਮੈਂ ਵੀ ਪਹੁੰਚਾਂਗਾ, ਮੇਰੇ ਨਾਲ ਮੇਰੀ ਟੀਮ ਵੀ ਪਹੁੰਚੇਗੀ, ਤੇ ਕੋਸ਼ਿਸ਼ ਕਰੋ ਤੁਸੀਂ ਵੀ ਸਾਰੇ ਜਾਣੇ ਕਿ ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਉੱਥੋਂ ਦੇ ਸੁਹਿਰਦ ਲੋਕਾਂ ਦੇ ਵੱਲੋਂ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਵੇਰਕਾ ਮਿਲਕ ਪਲਾਂਟ ਲੁਧਿਆਣਾ ਦੇ ਵਿੱਚ, ਸਾਰੇ ਜਾਣੇ ਠੀਕ ਦਸ ਵਜੇ ਉੱਥੇ ਸਾਰੇ ਜਾਣੇ ਜਿਹੜੇ ਆ ਜ਼ਰੂਰ ਪਹੁੰਚੋ। ਸੋ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।